PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਕਿਸ ਤਰੀਕੇ ਦੇ ਨਾਲ ਇੱਕ ਅਧਿਆਪਕ ਦੀ ਕੁੱਟਮਾਰ ਕੀਤੀ ਗਈ ਹੈ। ਅਧਿਆਪਕ ਉਹ ਜਿਸ ਦੀ ਇੱਕ ਗੱਲ ਸੁਣ ਕੇ ਜੋ ਉਹਦੇ ਚੇਲੇ ਨੇ, ਉਹਦੇ ਸ਼ਿਸ਼ਯ ਨੇ, ਕੋਈ ਉਹ ਵੇਲਾ ਹੁੰਦਾ ਸੀ ਜਦੋਂ ਆਪਣਾ ਸਭ ਕੁਝ ਨਿਛਾਵਰ ਕਰ ਦਿੰਦੇ ਸੀ, ਪਰ ਇਸ ਕਲਯੁਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੁਝ ਬਦਮਾਸ਼ ਨੌਜਵਾਨਾਂ ਨੇ ਇੱਕ ਪ੍ਰਿੰਸੀਪਲ ਦੀ ਕੁੱਟਮਾਰ ਕੀਤੀ ਹੈ। ਨਾ ਸਿਰਫ ਕੁੱਟਮਾਰ ਕੀਤੀ ਹੈ, ਉਸ ਦੀ ਪੂਰੀ ਗੱਡੀ ਭੰਨ ਦਿੱਤੀ ਹੈ। ਜੋ ਉਸ ਪ੍ਰਿੰਸੀਪਲ ਨੂੰ ਬਚਾਉਣ ਆਇਆ ਸਕੂਲ ਦਾ ਇੱਕ ਗਾਰਡ ਹੁੰਦਾ ਹੈ, ਉਸ ਦੇ ਉੱਤੇ ਵੀ ਲਾਠੀ ਡੰਡਿਆਂ ਨਾਲ ਹਮਲਾ ਕਰ ਦਿੱਤਾ ਗਿਆ। ਇਹ ਦਿਲ ਨੂੰ ਔਰ ਦਿਮਾਗ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਨੇ। ਅਸੀਂ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਹਾਂ ਕਿ ਕਿਸ ਤਰੀਕੇ ਦਾ ਜ਼ਮਾਨਾ ਆ ਗਿਆ, ਕਿਸ ਤਰੀਕੇ ਦਾ ਕਲਯੁਗ ਆ ਗਿਆ, ਘੋਰ ਕਲਯੁਗ ਆ ਗਿਆ। ਆਪਣੇ ਗੁਰੂ ਦੇ ਉੱਤੇ ਹੀ ਕਿਸ ਤਰੀਕੇ ਦੇ ਨਾਲ ਚੇਲੇ ਹਮਲਾ ਕਰਦੇ ਨੇ। ਬੜੀ ਸ਼ਰਮ ਬੜੀਆਂ ਹੀ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤਾਂ ਗੁਰੂਗ੍ਰਾਮ ਦੇ ਵਿੱਚੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਹਰਿਆਣਾ ਦਾ ਗੁਰੂਗ੍ਰਾਮ ਸਭ ਤੋਂ ਮਹਿੰਗਾ, ਸਭ ਤੋਂ ਹਾਈਫਾਈ ਸ਼ਹਿਰ, ਉੱਥੇ ਕਿਸ ਤਰੀਕੇ ਦੀਆਂ ਤਸਵੀਰਾਂ ਨੇ ਔਰ ਛੋਟੀ ਮਾਨਸਿਕਤਾ ਦਾ ਪ੍ਰਦਰਸ਼ਨ ਕੀਤਾ ਗਿਆ। ਤਾਂ ਇਹ ਦੇਖ ਲਓ ਕਿਸ ਤਰੀਕੇ ਦੇ ਨਾਲ ਜਿਵੇਂ ਹੀ ਸਕੂਲ ਦੇ ਵਿੱਚੋਂ ਇਹ ਗੱਡੀ ਬਾਹਰ ਨਿਕਲਦੀ ਹੈ, ਪ੍ਰਿੰਸੀਪਲ ਬੈਠੇ ਹੁੰਦੇ ਨੇ, ਤਾਂ ਇੱਕ ਨੌਜਵਾਨ ਆਂਦਾ, ਗੱਡੀ ਨੂੰ ਹੱਥ ਦੇ ਕੇ ਰੋਕਣ ਦਾ ਇਸ਼ਾਰਾ ਕਰਦਾ, ਪ੍ਰਿੰਸੀਪਲ ਰੋਕਦੇ ਨੇ, ਪਿੱਛੇ ਸਿਕਿਉਰਿਟੀ ਗਾਰਡ ਵੀ ਆਂਦਾ। ਦੂਜੇ ਪਾਸੇ ਨੌਜਵਾਨ ਹੱਥ ਵਿੱਚ ਲਾਠੀ ਲੈ ਕੇ ਆਂਦਾ ਤੇ ਸਭ ਤੋਂ ਪਹਿਲਾਂ ਲਾਠੀ ਭਗਾ ਕੇ ਮਾਰਦਾ ਉਸ ਸਿਕਿਉਰਿਟੀ ਗਾਰਡ ਦੇ। ਉਹ ਭੱਜ ਜਾਂਦਾ ਵਿਚਾਰਾ ਪਿੱਛੇ ਨੂੰ ਕਿਸੇ ਹੋਰ ਨੂੰ ਬੁਲਾਉਣ ਲਈ, ਤਾਂ ਉਹ ਬਦਮਾਸ਼ ਕਾਰ ਦੇ ਉੱਤੇ ਲੱਤਾਂ ਦੇ ਨਾਲ, ਮੁੱਕਿਆਂ ਦੇ ਨਾਲ ਹਮਲੇ ਕਰਦੇ ਨੇ। ਦੇਖੋ ਲਾਠੀਆਂ। ਹਾਲਾਂਕਿ ਇਹ ਤਸਵੀਰਾਂ ਅਸੀਂ ਤੁਹਾਨੂੰ ਰੋਕ ਰੋਕ ਕੇ ਦਿਖਾ ਰਹੇ ਹਾਂ, ਪੂਰੀਆਂ ਨਹੀਂ ਦਿਖਾ ਰਹੇ। ਕਿਉਂ? ਕਿਉਂਕਿ ਇੰਨੀਆਂ ਸਹਿਮ ਪੈਦਾ ਕਰਨ ਵਾਲੀਆਂ, ਡਰ ਪੈਦਾ ਕਰਨ ਵਾਲੀਆਂ ਇਹ ਤਸਵੀਰਾਂ ਨੇ, ਝੰਜੋੜ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਨੇ ਕਿ ਅਸੀਂ ਨਹੀਂ ਚਾਹੁੰਦੇ ਕਿ ਹਰ ਵਿਅਕਤੀ ਇਹ ਦੇਖੇ ਕਿ ਕਿਸ ਤਰੀਕੇ ਦੇ ਨਾਲ ਇੱਕ ਸ਼ਿਸ਼ਿਆ ਨੇ ਆਪਣੇ ਲੋਕਾਂ ਦੇ ਨਾਲ, ਜਾਣਕਾਰਾਂ ਦੇ ਨਾਲ ਮਿਲ ਕੇ ਆਪਣੇ ਗੁਰੂ ਦੇ ਉੱਤੇ ਹਮਲਾ ਕਰ ਦਿੱਤਾ। ਉਹ ਗੁਰੂ ਜੋ ਜਿਸ ਦੇ ਉੱਤੋਂ ਉਹਨੇ ਸਾਰੇ ਗੁਣ ਲੈ ਕੇ ਜ਼ਿੰਦਗੀ 'ਚ ਕਮਾਣ ਜੋਗਾ ਬਣਨਾ ਸੀ, ਸਹੀ ਰਸਤੇ ਤੇ ਚੱਲਣਾ ਸੀ, ਪਰ ਉਸੇ ਗੁਰੂ ਦੀ ਕਿਵੇਂ ਕੁੱਟਮਾਰ ਕੀਤੀ ਗਈ ਹੈ, ਤੁਹਾਨੂੰ ਉਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਗੁਰੂਗ੍ਰਾਮ ਦੇ ਵਿੱਚ। ਹਾਲਾਂਕਿ ਇਹ ਦੋ ਕੁ ਦਿਨ ਪਹਿਲਾਂ ਦੀਆਂ ਤਸਵੀਰਾਂ ਨੇ, ਉਨੱਤੀ ਤਰੀਕ ਦੀਆਂ ਤਸਵੀਰਾਂ ਨੇ ਜਦੋਂ ਇਹ ਹਮਲਾ ਕੀਤਾ ਗਿਆ ਸੀ। ਉਸ ਵੇਲੇ ਇਹ ਸੀਸੀਟੀਵੀ ਦੇ ਵਿੱਚ ਤਸਵੀਰਾਂ ਰਿਕਾਰਡ ਹੋ ਗਈਆਂ ਸੀ, ਮਾਮਲਾ ਪੁਲਿਸ ਕੋਲ ਚਲਾ ਗਿਆ ਸੀ, ਤਾਂ ਪੁਲਿਸ ਉਸ ਵੇਲੇ ਦੀ ਵੈਰੀਫਾਈ ਕਰ ਰਹੀ ਸੀ ਕਿ ਕਿਹਨਾਂ ਨੇ ਇਹ ਕੁੱਟਮਾਰ ਕੀਤੀ ਹੈ। ਹਾਲਾਂਕਿ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ, ਇੱਕ ਨਾਬਾਲਿਗ ਹੈ, ਵਿਦਿਆਰਥੀ ਹੈ ਜਿਹੜਾ, ਔਰ ਦੂਸਰਾ ਉਸੇ ਦੇ ਰਿਸ਼ਤੇਦਾਰ ਨੂੰ ਵੀ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਨੇ ਹਮਲਾ ਕੀਤਾ। ਪਰ ਅਸਲ 'ਚ ਹਮਲਾਵਰ ਚਾਰ ਤੋਂ ਪੰਜ ਨੇ ਜਿਹੜੇ ਕਿ ਇਸ ਵਕਤ ਦਿਖਾਈ ਵੀ ਦੇ ਰਹੇ ਨੇ। ਤਾਂ ਦੋ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਦਿੰਨੇ ਆ। ਆ ਦੋ ਤਸਵੀਰਾਂ ਨੇ। ਇੱਕ ਤਸਵੀਰ 'ਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਾਰ ਦੇ ਉੱਤੇ ਹਮਲਾ ਕੀਤਾ ਜਾ ਰਿਹਾ, ਫਿਰ ਬਦਮਾਸ਼ ਫਰਾਰ ਹੋ ਜਾਂਦੇ ਆ। ਤਾਂ ਦੂਜੀ ਤਸਵੀਰ 'ਚ ਜਿਹੜੀ ਪਹਿਲੇ ਨੰਬਰ ਤੇ ਸ਼ੋ ਉਹ ਦਿਖ ਰਹੀ ਹੈ, ਉਹ ਕਾਰ ਦੀਆਂ ਤਸਵੀਰਾਂ ਨੇ, ਉਹ ਕਾਰ ਜਿਸ ਨੂੰ ਭੰਨ ਤੋੜ ਕੇ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਹੁਣ ਕੋਈ ਮਾਮਲਾ ਏਡਾ ਵੱਡਾ ਨਹੀਂ ਸੀ ਕਿ ਆਖਿਰਕਾਰ ਇੱਕ ਪ੍ਰਿੰਸੀਪਲ ਨੂੰ ਕੁੱਟਣਾ ਪਵੇ। ਹੋਇਆ ਸਿਰਫ ਇੰਨਾ ਸੀ ਕਿ ਕੁਝ ਦਿਨ ਪਹਿਲਾਂ ਸਕੂਲ ਦੇ ਵਿਦਿਆਰਥੀਆਂ ਦਾ ਕੁਝ ਬਾਹਰੀ ਵਿਦਿਆਰਥੀਆਂ ਦੇ ਨਾਲ ਝਗੜਾ ਹੋਇਆ ਸੀ।
ਇਹ ਝਗੜਾ ਕਿਵੇਂ ਸ਼ੁਰੂ ਹੋਇਆ, ਕਿਵੇਂ ਨਹੀਂ, ਪੁਲਿਸ ਖੈਰ ਇਸ ਚੀਜ਼ ਨੂੰ ਵੈਰੀਫਾਈ ਕਰ ਰਹੀ ਹੈ, ਜਾਂਚ ਪੜਤਾਲ ਕਰ ਰਹੀ ਹੈ। ਪਰ ਉਹ ਝਗੜੇ ਦੇ ਸਬੰਧ ਵਿੱਚ ਹੀ ਜਿਹੜਾ ਕੁਝ ਦਿਨ ਪਹਿਲਾਂ ਹੋਇਆ ਸੀ, ਤਾਂ ਇੱਕ ਬੱਚਾ ਸਕੂਲ ਦਾ ਵੀ ਇਨਵੋਲਵ ਸੀ, ਤਾਂ ਉਸ ਨੇ ਆਪਣੇ ਰਿਸ਼ਤੇਦਾਰਾਂ ਨੂੰ ਦੱਸਿਆ। ਉਸੇ ਦੇ ਰਿਸ਼ਤੇਦਾਰ ਆਂਦੇ ਨੇ, ਕੁਝ ਬਦਮਾਸ਼ ਨਾਲ ਲੈ ਕੇ ਆਂਦੇ ਨੇ ਔਰ ਜਿਵੇਂ ਹੀ ਪ੍ਰਿੰਸੀਪਲ ਸਕੂਲ ਦੇ ਵਿੱਚੋਂ ਬਾਹਰ ਨਿਕਲਦਾ, ਉਸ ਦੀ ਗੱਡੀ ਰੋਕਦੇ ਨੇ, ਭੰਨ ਤੋੜ ਕਰਦੇ ਨੇ। ਕਿਸੇ ਤਰੀਕੇ ਦੇ ਨਾਲ ਜੋ ਸਕੂਲ ਦਾ ਪ੍ਰਿੰਸੀਪਲ ਹੈ ਵਿਚਾਰਾ ਅਧੇੜ ਉਮਰ ਦਾ, ਉਸਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਨਹੀਂ ਤਾਂ ਜਿਸ ਤਰੀਕੇ ਦਾ ਇਹਨਾਂ ਬਦਮਾਸ਼ਾਂ ਦੇ ਸਿਰ ਦੇ ਉੱਤੇ ਖੂਨ ਸਵਾਰ ਸੀ, ਇਹ ਕੁਝ ਵੀ ਕਰ ਸਕਦੇ ਸੀ। ਜੀ ਹਾਂ, ਇਹ ਕੁਝ ਵੀ ਕਰ ਸਕਦੇ ਸੀ। ਪਰ ਉਸ ਪ੍ਰਿੰਸੀਪਲ ਦੀ ਕਿਸਮਤ ਚੰਗੀ ਸੀ, ਦਿਨ ਚੰਗਾ ਸੀ ਕਿ ਉਹ ਭੱਜ ਕੇ ਮੌਕੇ ਤੋਂ ਆਪਣੀ ਜਾਨ ਬਚਾ ਕੇ ਨਿਕਲ ਗਿਆ, ਨਹੀਂ ਤਾਂ ਇਹਨਾਂ ਬਦਮਾਸ਼ਾਂ ਨੇ ਕੋਈ ਕਸਰ ਨਹੀਂ ਛੱਡੀ। ਸਭ ਤੋਂ ਪਹਿਲਾਂ ਗੱਡੀ ਭੰਨ ਦਿੱਤੀ ਹੈ ਲਾਠੀ ਡੰਡੇ ਮਾਰ ਕੇ। ਉਸ ਤੋਂ ਬਾਅਦ ਇੱਕ ਤਾਕੀ ਦੇ ਸਾਈਡ ਤੋਂ ਲਾਠੀ ਅੰਦਰ ਬੈਠੇ ਪ੍ਰਿੰਸੀਪਲ ਦੇ ਵੀ ਮਾਰੀ ਗਈ ਹੈ। ਇੰਨੀ ਦੇਰ ਦੇ ਵਿੱਚ ਸੁਰੱਖਿਆ ਗਾਰਡ ਆ ਜਾਂਦਾ ਹੈ ਤੇ ਉਹ ਪ੍ਰਿੰਸੀਪਲ ਨੂੰ ਸਕੂਲ ਦੇ ਕਾਰ ਦੇ ਵਿੱਚੋਂ ਬਾਹਰ ਕੱਢਦਾ ਹੈ ਔਰ ਵਾਪਸ ਸਕੂਲ ਦੇ ਅੰਦਰ ਲੈ ਕੇ ਚਲੇ ਜਾਂਦੇ ਨੇ। ਜਦੋਂ ਮੌਕੇ ਤੇ ਉੱਤੇ ਹੰਗਾਮਾ ਹੁੰਦਾ ਹੈ ਤਾਂ ਉਸ ਵੇਲੇ ਬਦਮਾਸ਼ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਬਦਮਾਸ਼ਾਂ ਨੂੰ ਲੱਗਦਾ ਸੀ ਕਿ ਸਾਡੇ ਕਰਤੂਤਾਂ ਬਾਰੇ ਕਿਸੇ ਨੂੰ ਨਹੀਂ ਪਤਾ ਚੱਲੇਗਾ, ਪਰ ਤੀਸਰੀ ਅੱਖ ਉਹਨਾਂ ਦੇ ਉੱਤੇ ਹੀ ਸੀ। ਬਿਲਕੁਲ ਕਾਰ ਨੂੰ ਉੱਥੇ ਹੀ ਰੋਕਿਆ ਗਿਆ ਜਿੱਥੇ ਸੀਸੀਟੀਵੀ ਦਾ ਫੋਕਸ ਏਰੀਆ ਸੀ। ਬਿਲਕੁਲ ਸੀਸੀਟੀਵੀ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਬਿਲਕੁਲ ਕਾਰ ਸੈਂਟਰ ਦੇ ਵਿੱਚ ਆ ਕੇ ਖੜਦੀ ਹੈ ਔਰ ਸਾਰੀ ਘਟਨਾ ਉਸੇ ਤਰੀਕੇ ਨਾਲ ਰਿਕਾਰਡ ਹੋ ਜਾਂਦੀ ਹੈ। ਇਸ ਵਕਤ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਉਸ ਨਾਬਾਲਿਗ ਨੂੰ ਵੀ ਫੜ ਲਿਆ, ਉਸ ਦੇ ਰਿਸ਼ਤੇਦਾਰ ਨੂੰ ਵੀ ਫੜ ਲਿਆ ਜੋ ਕਿ ਮੁੱਖ ਆਰੋਪੀ ਦੱਸੇ ਜਾ ਰਹੇ ਨੇ। ਹੋਰ ਜਿਹੜੇ ਬਦਮਾਸ਼ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।